ਅੱਜ ਆਪਾਂ ਵੀਰੋ ਗੱਲ ਕਰਨੀ ਹੈ, ਗੁਰੂ ਸਾਹਿਬ ਨੇ ਜੋ ਸਾਨੂੰ ਬਾਣੀ 'ਚ ਸਮਝਾਇਆ ਹੈ, ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਾਹੀ। ਜਿਵੇਂ ਬਾਰਾਂ ਮਾਹਾਂ ਦੀ ਬਾਣੀ 'ਚ ਵੀ ਸਾਨੂੰ ਦੱਸਿਆ, ਧੇਨ ਦੁਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ। ਆਪਣੇ ਕਹਾਵਤਾਂ ਵੀ ਹੈਗੀਆਂ ਵੀ ਉਹ ਗਾਂ ਕਾਹਦੀ ਹੈ ਜਿਹੜੀ ਸਿੰਗ ਮਾਰੇ ਜਾਂ ਛੜ ਮਾਰੇ। ਗਊ ਦੀ ਜਿਹੜੀ ਵੈਲਿਊ ਹੈ, ਕੀਮਤ ਹੈ, ਉਹਦੇ ਦੁੱਧ ਕਰਕੇ ਹੈ। ਹੁਣ ਇਹ ਗੱਲ ਗਊ ਨੂੰ ਥੋੜ੍ਹਾ ਸਮਝਾਉਣੀ ਹੈ, ਗੱਲ ਇਹ ਸਾਨੂੰ ਸਮਝਾਈ ਜਾਂਦੀ ਆ ਵੀ ਕੋਈ ਵੀ ਬੰਦਾ ਕਿਸੇ ਵੀ ਫੀਲਡ ਵਿੱਚ ਕੋਈ ਕੰਮ ਕਰ ਰਿਹਾ, ਉਹ ਆਪਣਾ ਸਹੀ ਕੰਮ ਨਹੀਂ ਕਰ ਰਿਹਾ, ਉਹ ਉਸ ਗਾਂ ਵਰਗਾ, ਫੰਡਰ ਗਾਂ ਵਰਗਾ ਜਿਹੜਾ ਦੁੱਧ ਨਹੀਂ ਦੇ ਰਹੀ। ਹੁਣ ਮੰਨ ਲਓ ਕੋਈ ਵੀ ਚਾਹੇ ਧਾਰਮਿਕ ਬੰਦਾ, ਕੋਈ ਪ੍ਰਚਾਰਕ ਆ, ਜੇ ਉਹ ਗੁਰੂ ਦੀ ਗੱਲ, ਗੁਰਬਾਣੀ ਦੀ ਗੱਲ ਤੱਤ ਸਾਰ ਪਬਲਿਕ ਨੂੰ, ਲੋਕਾਂ ਨੂੰ, ਸੰਗਤ ਨੂੰ ਨਹੀਂ ਦੱਸ ਰਿਹਾ, ਉਸ ਗਾਂ ਵਰਗਾ ਹੀ ਹੈ ਵੀ ਦੁੱਧ ਤਾਂ ਦੇ ਨਹੀਂ ਰਹੀ, ਉਹੀ ਘਾਹ ਫੂਸ ਖਾ ਰਹੀ ਆ, ਉਹ ਖਰਚੇ ਫਾਲਤੂ ਆ, ਉਹਦਾ ਬੋਝ ਆ ਉਹ ਪਰਿਵਾਰ 'ਤੇ। ਉਹਦਾ ਤਾਂ ਆਪਾਂ ਨੂੰ ਪਤਾ, ਆਪਾਂ ਡੰਡਾ ਮਾਰਦੇ ਹਾਂ, ਘਰੋਂ ਕੱਢ ਦਿੰਦੇ ਹਾਂ। ਸੋ ਇਸੇ ਤਰ੍ਹਾਂ ਜਿਵੇਂ ਕੋਈ ਧਾਰਮਿਕ ਹੈ, ਚਾਹੇ ਕੋਈ ਰਾਜਨੀਤਿਕ ਹੈ, ਗੱਲ ਉਹਨਾਂ 'ਤੇ ਵੀ ਆਉਣੀ ਆ। ਹੁਣ ਹਰ ਇੱਕ ਬੰਦਾ ਦਗਮਜੇ ਮਾਰਦਾ, ਬੜੇ ਬੜੇ ਵਾਅਦੇ ਕਰਦਾ ਵੀ ਅਸੀਂ ਪੰਥਕ ਹਾਂ। ਹੁਣ ਕਹਿਣ ਨਾਲ ਪੰਥਕ ਥੋੜ੍ਹਾ ਹੁੰਦਾ, ਗਾਂ ਦੇਖਣ ਨੂੰ ਤਾਂ ਗਾਂ ਹੀ ਹੁੰਦੀ ਹੈ, ਪਰ ਜਦੋਂ ਦੁੱਧ ਨਹੀਂ ਦਿੰਦੀ ਉਹ ਗਾਂ ਗਾਂ ਨਹੀਂ ਹੁੰਦੀ, ਕਿਸੇ ਕੰਮ ਦੀ ਨਹੀਂ ਹੁੰਦੀ। ਇਸੇ ਤਰ੍ਹਾਂ ਆਪਾਂ ਸਾਡੇ ਹਰ ਫੀਲਡ ਦੇ ਵਿੱਚ ਵੇਖ ਸਕਦੇ ਹਾਂ ਵੀ ਕੌਣ ਸਹੀ ਆ, ਕੌਣ ਗਲਤ ਆ, ਜੇ ਅਸੀਂ ਗੁਰਬਾਣੀ ਦੀ ਰੌਸ਼ਨੀ ਚੱਲਾਂਗੇ। ਹੁਣ ਉਹ ਡਾਕਟਰ ਕਾਹਦਾ ਜੇ ਇਲਾਜ ਹੀ ਨਹੀਂ ਕਰਦਾ, ਮਰੀਜ਼ ਨੂੰ ਠੀਕ ਨਹੀਂ ਕਰਦਾ। ਹੁਣ ਇਸੇ ਤਰ੍ਹਾਂ ਉਹ ਲੀਡਰ ਨਾ ਪੰਜਾਬ ਦਾ ਨਾ ਪੰਥ ਦਾ, ਕਿਉਂਕਿ ਨਾ ਪੰਜਾਬ ਦਾ ਕੋਈ ਕੰਮ ਕੀਤਾ ਅਤੇ ਨਾ ਪੰਥ ਦਾ ਕੰਮ ਕੀਤਾ। ਗੱਲ ਤਾਂ ਉਹ ਹੈ ਨਾ ਗਊ ਦੀ, ਜਿਵੇਂ ਕਸਵੱਟੀ ਦੁੱਧ ਦੇਣਾ, ਧੇਨ ਦੁੱਧ ਤੇ ਬਾਹਰੀ ਕਿਤੇ ਨਾ ਆਵੇ ਕੰਮ। ਦੁੱਧ ਤੋਂ ਬਿਨਾਂ ਜੇ ਗਾਂ ਬੇਕਾਰ ਹੋ ਜਾਂਦੀ ਹੈ, ਗਊ ਬੇਕਾਰ ਹੋ ਜਾਂਦੀ ਆ, ਅਸੀਂ ਉਹਦਾ ਰੱਸਾ ਲਾਹੁੰਦੇ ਹਾਂ। ਇਸੇ ਤਰ੍ਹਾਂ ਉਹ ਲੋਕ ਕਿਸੇ ਵੀ ਫੀਲਡ 'ਚ ਜਿਹੜੇ ਗੱਲ ਕਰਨ ਵੀ ਅਸੀਂ ਤਾਂ ਜੀ ਪੰਜਾਬ ਦਾ ਆਹ ਕੀਤਾ, ਪੰਜਾਬ ਦਾ ਕੀਤਾ, ਪੰਜਾਬ ਦੀ ਰਾਜਧਾਨੀ ਸਾਡੇ ਕੋਲੋਂ ਖੋਹ ਲਈ ਗਈ, ਡੈਮ ਸਾਡੇ ਗਏ, ਪਾਣੀਆਂ ਦਾ ਅੱਜ ਤੱਕ ਸਾਡੇ ਕੋਲ ਕੋਈ ਸਾਨੂੰ ਮੁੱਲ ਨਹੀਂ ਮਿਲਿਆ, ਕੋਈ ਕੀਮਤ ਨਹੀਂ ਮਿਲੀ। ਪਾਣੀ ਤਾਂ ਨਹੀਂ ਜਾਣਾ ਰੋਕ ਸਕਦੇ ਆਪਾਂ। ਪਰ ਦੂਸਰੇ ਪਾਸੇ ਦੇਖ ਲਓ ਤੁਸੀਂ, ਪੰਜਾਬ ਦਾ ਕੋਈ ਮੁੱਦਾ ਜੇ ਕੋਈ ਹੱਲ ਹੋਇਆ ਹੋਵੇ, ਜਿਹੜੇ ਲੋਕ ਇਹ ਵਾਅਦੇ ਕਰਦੇ ਵੀ ਅਸੀਂ ਪੰਜਾਬ ਦਾ ਐਂ ਕੀਤਾ, ਉਹ ਕੀਤਾ, ਵਾਹ ਕੀਤਾ ਸੱਤਰ ਸਾਲ ਦੇ ਰਾਜ ਵਿੱਚ, ਗੱਲ ਆਪਾਂ ਸਾਰਿਆਂ ਦੀ ਕਰਨੀ ਕਾਮਨ, ਆਪਾਂ ਕਿਸੇ ਦੇ ਉਹ ਨਹੀਂ ਹੈਗਾ ਵੀ ਆਪਾਂ ਬਣ ਗਏ ਉਹ, ਨਾ ਨਾ ਬਿਲਕੁਲ ਕੋਈ ਬੰਦਾ। ਜਿਹੜੇ ਲੋਕ ਆਪਾਂ ਦੇਖ ਚੁੱਕੇ ਹਾਂ ਅਤੇ ਦਾਅਵੇ ਕਰ ਰਹੇ ਆ, ਪੰਜਾਬ ਦਾ ਕੋਈ ਮਸਲਾ ਹੱਲ ਹੋਇਆ ਹੋਵੇ, ਪੰਥ ਦਾ ਕੀਤਾ ਹੋਵੇ, ਪੰਥ ਦੇ ਮਸਲੇ ਕਿਹੜੇ ਨੇ, ਪੰਜਾਬ ਦੇ ਕਿਹੜੇ, ਸਾਨੂੰ ਇਹ ਗੱਲਾਂ ਕਰਨੀਆਂ ਪੈਣੀਆਂ ਅਲੱਗ-ਅਲੱਗ, ਤਾਂ ਕਿ ਲੋਕਾਂ ਨੂੰ ਸਾਰੀ ਸਮਝ ਆ ਜਾਏ, ਸੋਝੀ ਆ ਜਾਏ। ਪੰਥ ਦੇ ਮਸਲੇ ਤਾਂ ਜੇ ਆਪਾਂ ਸੋਚੀਏ ਦੇਖ ਸਕਦੇ ਹਾਂ ਆਪਾਂ, ਪੰਜਾਬ ਨਾਲ ਧੱਕਾ ਤਾਂ ਸਾਡੇ ਆਗੂਆਂ ਨੇ ਸੰਤਾਲੀ ਤੋਂ ਸ਼ੁਰੂ ਕੀਤਾ ਹੋਇਆ, ਉਦੋਂ ਗਾਹਾਂ ਤੁਰੇ ਆਓ, ਪੰਜਾਬ ਨੂੰ ਖੰਡ ਕਿਸੇ ਨੇ ਨਹੀਂ ਪਾਈ, ਪੰਜਾਬ ਦੇ ਹੱਕ ਵਿੱਚ ਕਿਸੇ ਨੇ ਗੱਲ ਨਹੀਂ ਕੀਤੀ। ਪੰਜਾਬੀ ਸੂਬਾ ਬਣਾਉਣ ਵਾਸਤੇ ਵੀ, ਪੰਜਾਬ ਬਣਾਉਣ ਵਾਸਤੇ ਵੀ ਸਾਨੂੰ ਇੱਥੇ ਮੋਰਚੇ ਲਾਉਣੇ ਪਏ, ਫਿਰ ਵੀ ਸਾਨੂੰ ਕੀ ਮਿਲਿਆ? ਕੁਛ ਨਹੀਂ। ਪੰਜਾਬ ਨੂੰ ਵੀ ਪੰਜਾਬੀ ਬਣਾਤਾ ਸੂਬਾ, ਨਿੱਕੀ ਸੂਬੀ ਪਾੜਤਾ ਇਹਨੂੰ ਅਤੇ ਤਿੰਨ ਹਿੱਸੇ ਕਰਤੇ। ਸੋ ਪੰਥਕ ਮੁੱਦੇ ਸੀ ਜਿਹੜੇ ਸਾਡੇ, ਉਹ ਦੇਖ ਲਓ ਤੁਸੀਂ, ਬੰਦੀ ਸਿੰਘ ਸਾਡੇ ਪੈਂਤੀ ਪੈਂਤੀ ਸਾਲਾਂ ਤੋਂ ਬੈਠੇ ਆ। ਸਾਡੇ ਪੰਥਕਾਂ ਨੇ ਦੱਸੋ ਜੇ ਇੱਕ ਵੀ ਕੰਮ ਉਹਦੇ 'ਤੇ ਕੀਤਾ, ਦੱਸ ਸਕਦਾ ਕੋਈ? ਸਾਡੇ ਅੱਜ ਤੱਕ ਕਿਸੇ ਰਾਜਨੀਤਿਕ ਧਿਰ ਨੇ ਕੀਤਾ ਹੋਵੇ, ਜਿਹੜੇ ਬੇਦੋਸ਼ੇ ਮਾਰੇ ਗਏ ਕਿਸੇ ਨੂੰ ਨਿਆਂ ਮਿਲਿਆ ਹੋਵੇ, ਕਿਸੇ ਨੂੰ ਨਿਆਂ ਮਿਲਿਆ ਹੋਵੇ, ਉਹ ਦੱਸ ਸਕਦੇ ਹੋ। ਨਾ ਪੰਜਾਬ ਦਾ ਕੁਛ ਸਵਾਰਿਆ, ਨਾ ਪਬਲਿਕ ਦਾ, ਨਾ ਪੰਥ ਦਾ। ਜਿਹੜੇ ਮਸਲੇ ਹਾਲਾਂਕਿ ਪੰਥ ਦੇ ਮਸਲੇ ਤਾਂ ਬੜੇ ਉਲਝਾਏ ਗਏ, ਪੰਥ ਨੂੰ ਖੇਰੂ ਖੇਰੂ ਕਰ ਦਿੱਤਾ ਗਿਆ। ਪੰਥ ਦੇ ਅੱਜ ਉਹ ਨਾਵਾਂ ਦੇ ਉੱਤੇ ਲੋਕੀ ਨਫ਼ਰਤ ਕਰਦੇ ਆ। ਕਿਸੇ ਨੂੰ ਜਥੇਦਾਰ ਕਹਿ ਦਿਓ, ਅਗਲਾ ਕਹਿੰਦਾ ਗਾਲਾਂ ਕਿਉਂ ਕੱਢਦਾ, ਅਗਲਾ ਕਹਿੰਦਾ ਤੂੰ ਗਾਲ ਕੱਢੀ ਹੈ। ਕਿਸੇ ਨੂੰ ਅਕਾਲੀ ਕਹਿ ਦਿਓ, ਅਗਲਾ ਨੀਵੀਂ ਪਾਉਂਦਾ। ਕਿਉਂ? ਕਿਉਂਕਿ ਉਹ ਕੰਮ ਨਹੀਂ ਕੀਤੇ। ਉਹ ਫੰਡਰ ਗਾਂ ਵਰਗਾ ਕੰਮ ਆ ਸਾਡਾ, ਸਿਰਫ ਅਸੀਂ ਮਾਲਕ ਦੇ ਸਿਰ ਤੋਂ ਖਾਂਦੇ ਹਾਂ। ਮਾਲਕ ਕੌਣ ਹੁੰਦੀ ਹੈ? ਜਨਤਾ, ਪਬਲਿਕ।
ਇਹਦੇ ਤੋਂ ਸਾਰੇ ਸਾਡੇ ਆਗੂ, ਚਾਹੇ ਉਹ ਧਾਰਮਿਕ ਨੇ ਚਾਹੇ ਰਾਜਨੀਤਿਕ ਨੇ, ਸਾਰੇ ਹੀ ਪਲਦੇ ਆ। ਪਰ ਖਾ ਇਹਨਾਂ ਦਾ ਖਾਣ ਤੋਂ ਬਾਅਦ ਵੀ ਇਹਨਾਂ ਨਾਲ ਵਫਾਦਾਰੀ ਕੋਈ ਨਹੀਂ, ਕੋਈ ਨਿਆਂ ਨਹੀਂ। ਨਸ਼ਿਆਂ ਨਾਲ ਪੰਜਾਬ 'ਚ ਜਵਾਨੀ, ਨਸ਼ੇ ਕੌਣ ਲੈ ਆਇਆ ਪਤਾ ਨਹੀਂ ਲੱਗਿਆ ਸਾਨੂੰ। ਜਿਹੜੇ ਲੈ ਕੇ ਆਉਣ ਵਾਲੇ ਆ ਉਹੀ ਨਾਅਰੇ ਲਾਈ ਜਾਂਦੇ ਛਡਾਉਣ ਦੇ, ਉਹਨਾਂ ਨੇ ਹੀ। ਦੇਖੋ, ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਲੋਕ ਹੀ ਨਸ਼ੇ ਰੋਕਣ ਦੇ ਡਰਾਮੇ ਮੀਡੀਏ 'ਚ, ਮੀਡੀਆ ਵੀ ਕਿਉਂ ਉਹਨਾਂ ਦਾ, ਮੀਡੀਆ ਵੀ ਉਹਨਾਂ ਦਾ, ਉਹਨਾਂ ਨੂੰ ਉਹਨਾਂ ਨੇ ਆਪਣੇ ਆਪ ਨੂੰ ਪ੍ਰਮੋਟ ਹੋਣ ਲਈ ਆਪਣੇ ਸਾਰੇ ਸਾਧਨ ਸਰੋਤ ਖੜ੍ਹੇ ਕਰ ਲਏ। ਪੰਥ ਜਾਵੇ ਸਾਰੇ ਪੰਥ ਕੋਲੇ, ਜੇ ਮੰਨ ਲਓ ਪੰਥ ਆਪਾਂ ਮੰਨਦੇ ਹਾਂ ਵੀ ਸਾਡਾ ਪੰਥ ਦਾ ਕੋਈ ਆਗੂ ਹੈਗਾ, ਪੰਥ ਦਾ ਕੋਈ ਸਾਡੇ ਦਾ, ਤਾਂ ਫਿਰ ਪੰਥ ਦਾ ਸਾਡੇ ਕੋਲ ਦੱਸੋ ਮੀਡੀਆ ਕਿਹੜਾ, ਪੰਥ ਦਾ ਅਖਬਾਰ ਕਿੱਥੇ ਹੈ? ਜੇ ਕੋਈ ਨਿੱਜੀ ਹੈ ਕਿਸੇ ਦਾ, ਉਹ ਤਾਂ ਉਹਦਾ ਆਪਦਾ, ਉਹ ਤਾਂ ਆਪਦੇ ਹਿੱਤਾਂ ਨੂੰ ਆਪਾਂ ਦੇਖ ਸਕਦੇ ਹਾਂ। ਉਹ ਆਪਣੇ ਉਹਨਾਂ ਨੇ ਤਾਂ ਮਸ਼ਹੂਰੀ ਕਰਨੀ ਹੈ ਜਿਵੇਂ ਸਾਬਣ ਵਾਲੇ ਕਰਦੇ ਆ, ਨਿਰਮਾ ਵਾਲੇ ਕਰਦੇ ਆ। ਸੋ ਇਸ ਕਰਕੇ ਭਰਾਵੋ, ਸਾਨੂੰ ਜੇ ਅੱਜ ਵੀ ਅਸੀਂ ਨਾ ਜਾਗੇ, ਉਹਨਾਂ ਦੀਆਂ ਗੱਲਾਂ 'ਚ ਫਸ ਗਏ, ਫੇਰ ਚੋਰ ਜਿਹੜਾ ਸਿਆਣਾ ਹੁੰਦਾ ਨਾ, ਚੋਰ ਠੱਗ, ਉਹ ਚੋਰੀ ਕਰਦਾ ਜਦੋਂ ਕਿਸੇ ਨੂੰ ਪਤਾ ਲੱਗਦਾ ਨਾ, ਆਪ ਹੀ ਰੌਲਾ ਪਾਉਣ ਲੱਗ ਜਾਂਦਾ ਹੁੰਦਾ ਵੀ ਚੋਰ ਚੋਰ ਆ ਗਏ, ਚੋਰ ਆ ਗਏ, ਚੋਰ ਆ ਗਏ, ਤਾਂ ਕਿ ਪਬਲਿਕ ਨੂੰ ਪਤਾ ਨਾ ਲੱਗੇ। ਇਸੇ ਤਰ੍ਹਾਂ ਸਾਡੇ ਉਹ ਲੋਕ ਨੇ ਜਿਨ੍ਹਾਂ ਸਾਨੂੰ ਪੰਜਾਬ ਨੂੰ ਹੱਸਦੇ ਖੇਡਦੇ ਨੂੰ ਨਸ਼ਿਆਂ ਡੋਬਿਆ, ਸਾਡੇ ਨਾਲ ਬੇਇਨਸਾਫੀਆਂ ਹੋਈਆਂ, ਸਾਥੋਂ ਸਾਡਾ ਸਾਰਾ ਕੁਝ ਖੋਹ ਲਿਆ ਗਿਆ, ਸਾਡੇ ਕੋਲ ਕੋਈ ਅਧਿਕਾਰ ਨਹੀਂ ਹੈ। ਹੁਣ ਕੋਈ ਵੀ ਸਾਡਾ ਪੰਜਾਬ ਦਾ ਮੁੱਖ ਮੰਤਰੀ ਬਣ ਜੇ, ਉਹ ਕੁਛ ਨਹੀਂ ਕਰ ਸਕਦਾ, ਕਿਉਂਕਿ ਸਾਰਾ ਕੁਝ ਅਸੀਂ ਗਿਰਵੀ ਰੱਖ ਦਿੱਤਾ। ਇਹਦੇ ਦਾ ਇਹਦਾ ਹੱਲ ਕੁਛ ਨਹੀਂ ਅਸੀਂ ਕਰ ਸਕਦੇ। ਇਹਦੇ ਜ਼ਿੰਮੇਵਾਰ ਲੋਕ ਜਿਹੜੇ ਨੇ, ਜਿਹੜੇ ਇਹਨੂੰ ਉਜਾੜਨ ਵਾਲੇ ਨੇ, ਅੱਜ ਉਹੀ ਫੇਰ ਝੰਡੇ ਚੱਕਦੇ। ਉਦੋਂ ਦੁੱਖ ਜਾਂਦਾ ਵੀ ਜੇ ਕਿਤੇ ਔਰੰਗਜ਼ੇਬ, ਅਬਦਾਲੀ, ਜਹਾਂਗੀਰ ਵਰਗੇ ਜਾ ਕੇ ਫੇਰ ਆਏ ਨਾ ਜਲੂਸ ਕੱਢਣ ਲੱਗ ਜਾਣ, ਰੈਲੀਆਂ ਕਰਨ ਲੱਗ ਜਾਣ, ਆਓ ਵੀ ਆਪਾਂ ਇਕੱਠੇ ਹੋਣਾ, ਸਾਡੇ ਲੋਕ ਮੈਨੂੰ ਲੱਗਦਾ ਸ਼ਾਇਦ ਝੰਡੇ ਚੱਕ ਕੇ ਫੇਰ ਵੀ ਜਾ ਵੜਨਗੇ, ਫੇਰ ਵੀ ਚਲੇ ਜਾਣਗੇ। ਅੱਜ ਵੀ ਰੰਗੇ ਦੜਾਉਂਦੇ ਫਿਰਦੇ ਆ। ਸੋ ਵੀਰੋ, ਜਾਗੀਏ, ਜ਼ਮੀਰ ਦੀ ਆਵਾਜ਼ ਸੁਣੀਏ, ਪੰਜਾਬ ਦੀ ਲੋਕਾਂ ਦੇ ਹੱਕਾਂ ਦੀ ਗੱਲ ਕਰੀਏ, ਤਾਂ ਕਿ ਸਾਨੂੰ ਕੋਈ ਲੋਕ ਗੁੰਮਰਾਹ ਨਾ ਕਰ ਸਕਣ।